ਇੱਕ ਮਿਲਕ ਬਿਊਟੀ ਵਾਲੀ ਕੱਟੀ ਆ, ਦੋ ਦੰਦ ਦਾ ਨਾ ਤੋਹਫਾ ਪੀਸ ਹੀ ਆ। ਕਿਹੜੇ ਏਰੀਏ ਦੀ ਆ ਇਹ?
ਇਹ ਹਾਂਸੀ ਏਰੀਏ ਦੀ ਹੈ ਬਾਈ।
ਹਿਸਾਰ ਹਾਂਸੀ।
ਹਾਂ ਬਾਈ।
ਆ ਲੈ ਚੱਲ ਇਹਨੂੰ, ਹਿਸਾਰ ਹਾਂਸੀ ਦੇ ਏਰੀਏ ਦੀ ਆ ਗਈ। ਬਾਕੀ ਜਿੱਦਾਂ ਜਿੱਦਾਂ ਜਿਹੜੀਆਂ ਚਵਾਈਆਂ ਲੱਗਣਗੀਆਂ, ਉਦਾਂ ਉਦਾਂ ਇਹ ਕਹੂੰਗਾ ਥਣ ਦਾ ਸਾਈਜ਼ ਵੀ ਸੋਹਣਾ ਬਣਾਊਗੀ। ਲੈ ਵਾ ਜਵਾ ਕੇ ਮਾਰੀ ਜਾਂਦਾ ਧਾਰਾਂ, ਬਾਹਲੀ ਠੰਡੀ ਆ। ਛੱਡ ਦੇ, ਛੱਡ ਦੇ, ਥੱਲੇ ਨਾ ਡੋਲ। ਲੈ ਸੱਜਣੋ, ਪਿੰਡ ਛਾਹੜ ਤੋਂ ਨਾ ਬਾਈ ਸੱਤੀ ਕੋਲੋਂ ਅੱਜ ਤੁਹਾਨੂੰ ਇਹ ਮੰਨ ਲਓ ਵੀ ਪੰਜ ਨਗੀਨੇ ਦਿਖਾ ਦਾਂਗੇ, ਬਹੁਤ ਕਮਾਲ ਦੇ ਤੋਹਫਾ ਪੀਸ ਹੀ ਦਿਖਾ ਦਾਂਗੇ। ਇੱਕ ਬੱਚਾ ਮਰੇ ਵਾਲੀ, ਤਿਆਰ ਦੁੱਧ ਵਾਲੀ, ਤੇ ਬਾਕੀ ਸਾਰੀਆਂ ਇਹ ਮੰਨ ਲਓ ਬਿਲਕੁਲ ਤਾਜ਼ੀਆਂ ਸੂਈਆਂ, ਤੇ ਇੱਕ ਝੋਟੀ ਹੋਰ ਤਿਆਰ ਦੁੱਧ ਵਾਲੀ ਆ। ਤੇ ਖਾਸ ਗੱਲ ਇਹ ਰਹੂਗੀ, ਬਾਈ ਕਹਿੰਦਾ ਹਰਿਆਣੇ ਦੀ ਨਾ ਗਾਰੰਟੀ ਰਹੂਗੀ। ਵੀਡੀਓ ਉੱਧਰ ਖੜੀਆਂ ਨੇ ਬਣੀਆਂ ਪਈਆਂ ਨੇ, ਉਹ ਡਿਟੇਲ ਬਾਈ ਕਹਿੰਦਾ ਦੇ ਦਾਂਗੇ। ਤੇ ਇੱਕ ਨੰਬਰ ਤੇ ਜਿਹੜੀ ਝੋਟੀ ਦਿਖਾਵਾਂਗੇ, ਗਰੀ ਮਾਰਦੀ ਕੈਮਰਾ, ਦੋ ਦੰਦ ਦਾ ਨਾ ਤੁਹਾਨੂੰ ਨਗੀਨਾ ਪੀਸ ਹੀ ਦਿਖਾ ਦਾਂਗੇ, ਹਾਂਸੀ ਏਰੀਏ ਦੀ ਝੋਟੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਆ ਜਾ ਸੱਤੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ।
ਚੜ੍ਹਦੀ ਕਲਾ?
ਵਧੀਆ ਹੈ ਨਾ।
ਹਾਂ, ਇੱਕ ਲੰਬਾ ਤੇਰਾ ਕਹਿੰਦੇ ਹੌਲੀ ਬੋਲਦਾ, ਥੋੜਾ ਉੱਚੀ ਬੋਲਿਆ ਕਰ। ਫੋਨ ਨੰਬਰ?
ਬਾਜੇ ਕੱਟ 77172 53721।
77100 ਹਾਂਜੀ, 53721 ਹਨਾ।
72 53721।
ਬਾਈ ਦਾ ਸੁਭਾਅ ਹੀ ਇਦਾਂ ਦਾ, ਥੋੜਾ ਜਿਹਾ ਹੌਲੀ ਬੋਲਦਾ, ਮੈਂ ਕਹਿੰਦਾ ਗੇਟ ਦੇ ਪਾਰ ਵੀ ਨਹੀਂ ਸੁਣਦਾ ਹੋਣਾ ਬੋਲਦਾ ਹਨਾ। ਠੀਕ ਹੈ ਗੱਲ। ਤੇ ਸ਼ੁਰੂਆਤ ਫਿਰ ਆਹ ਕੱਟੀ ਤੋਂ ਕਰਦੀ ਲੱਗਿਆ ਜੀ।
ਹਾਂਜੀ ਬਾਈ।
ਪਹਿਲਾਂ ਫੇਸ ਤੇ ਮਾਰਦੇ ਕੈਮਰਾ, ਵਿਊ ਕਰਕੇ ਸਿੰਗ ਸੁੰਗ ਕਰਾ ਦੇ ਚੈੱਕ ਕੱਟੀ ਦਾ, ਬਾਹਲੀ ਕਮਾਲ ਦੀ ਆ।
ਪਿਓਰ ਹਰਿਆਣੇ ਦੀਆਂ ਨੇ ਬਾਈ, ਕੋਈ ਇੱਥੇ ਕਹਿ ਦੇ ਆਪਾਂ ਨੂੰ, ਇੱਥੋਂ ਇੱਕ ਵੀ ਨਹੀਂ ਝੋਟੀ ਲਈ ਹੋਈ ਹੈਗੀ।
ਠੀਕ ਹੈ, ਠੀਕ ਹੈ ਗੱਲ। ਤੇ ਤੋਹਫਾ ਪੀਸ ਹੀ ਦਿਖਾ ਦਾਂਗੇ।
ਸਾਰਿਆਂ ਦੀ ਵੀਡੀਓ ਪਈ ਆ ਆਪਣੇ ਲਵੇ।
ਤੇ ਗਰੀ ਅਗਲੇ ਬੰਨੇ ਮਾਰ ਆਰਡਰ ਤੇ ਕੈਮਰਾ, ਜਿਵੇਂ ਪਹਿਲਣ ਕੱਟੀ ਆ। ਦੰਦਾਂ 'ਚ ਸੱਤੀ ਕਿਵੇਂ ਆ?
ਦੋ ਦੰਦ ਆ ਬਾਈ।
ਤੋਰ ਖੋਲ ਕੇ, ਦੰਦਾਂ 'ਚ ਆ ਗਈ ਦੁੱਗੀ। ਤੇ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਆ। ਲੋਕਾਂ ਦੇ ਤਾਂ ਨਾ ਜਿੱਥੇ ਵੀਡੀਓ ਬਣਾਉਂਦੇ ਨੇ ਉਹ ਫਰਸ਼ ਉੱਚਾ ਕਰਿਆ ਹੁੰਦਾ, ਖੜਨ ਵਾਲਾ ਨੀਵਾਂ, ਪਰ ਇਹ ਸੱਜਣ ਦੇ ਮੱਝਾਂ ਨੀਵੇਂ 'ਚ ਖੜੀਆਂ, ਆਪਾਂ ਉੱਚੇ 'ਚ ਖੜ ਕੇ ਵੀਡੀਓ ਬਣਾਈ ਜਾਂਦੇ ਆ। ਲੰਬੀ ਲੰਬੀ ਵੀ ਚੰਗੀ ਆ, ਤੇ ਬਾਕੀ ਬਾਡੀ ਤਾਂ ਇਹ ਮੰਨ ਲਓ ਵੀ ਬਹੁਤ ਜ਼ਿਆਦਾ ਕਮਾਲ ਦੀ ਝੋਟੀ ਤੁਹਾਨੂੰ ਕਹਿ ਸਕਦੇ ਆ। ਮਿਲਕ ਬਿਊਟੀ ਵਾਲੀ ਸਿੰਗੀ ਇਹ ਕਹਿ ਸਕਦਾ, ਜਮਾ ਬਰੀਕ ਸਿੰਗ ਚ ਆ ਗਈ। ਪਿਓਰ ਸੱਤੀ ਦੋ ਦੰਦ ਆ, ਗਾਰੰਟੀ ਰਹੂਗੀ।
ਹਾਂ ਬਾਈ।
ਲੈ ਤੋੜ ਦੇ, ਤੋੜ ਦੇ, ਤੋੜ ਦੇ, ਨੇੜਿਓਂ ਫੜ ਲੈ, ਤਲਿਆਰਾ ਨਾ ਕੱਢਦੀ ਇਹਦਾ।
ਹਾਂ ਹਾਂ ਬਾਈ।
ਲੈ ਚੱਲ, ਲੈ ਚੱਲ। ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਬਾਈ ਤੀਜਾ ਦਿਨ ਅੱਜ, ਤੀਜਾ ਚੌਥਾ ਦਿਨ।
ਤੀਜਾ ਚੌਥਾ ਦਿਨ।
ਹਾਂ ਬਾਈ।
ਕਿੰਨੀ ਬੌਲੀ ਹਾਜ਼ਰ?
ਇਹਦੇ ਥੱਲੇ 9 ਲੀਟਰ ਹੈ ਬਾਈ ਹੁਣ।
9 ਲੀਟਰ ਹਾਜ਼ਰ, ਤਿਆਰ ਕਹਿ ਲਈਏ, ਟਾਈਮ ਤੋਂ ਟਾਈਮ ਚੋਣ ਵਾਲੀ।
ਬੋਲੀ ਹਾਜ਼ਰ ਹੈ ਬਾਈ। ਹਾਂ ਹਾਂ ਬਾਈ। ਹਾਂ ਬਾਈ ਹਾਂ।
ਠੀਕ ਹੈ ਗੱਲ। ਲੈ ਚੱਲ, ਲੈ ਚੱਲ, ਕੇਰਾਂ ਹੋਰ ਘੁਮਾ ਦੀ ਇੱਥੋਂ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਇਹ ਇੱਥੇ ਰੋਕ ਲਈ ਮਾੜੀ, ਲਿਆ ਲਿਆ, ਫੇਸ ਕਰ ਦੇ ਉਰਲੇ ਬੰਨੇ। ਇਹ ਇੱਥੋਂ ਮਾਰ ਦੀ ਗਰੀ ਕੈਮਰਾ, ਇੱਥੋਂ ਕਰਾ ਦੀ। ਜੇ ਇੱਕ ਮਿਲਕ ਬਿਊਟੀ ਵਾਲੀ ਕੱਟੀ ਆ, ਦੋ ਦੰਦ ਦਾ ਨਾ ਤੋਹਫਾ ਪੀਸ ਹੀ ਆ। ਕਿਹੜੇ ਏਰੀਏ ਦੀ ਆ ਇਹ?
ਇਹ ਹਾਂਸੀ ਏਰੀਏ ਦੀ ਹੈ ਬਾਈ।
ਹਿਸਾਰ ਹਾਂਸੀ।
ਹਾਂ ਬਾਈ।
ਆ ਲੈ ਚੱਲ ਇਹਨੂੰ, ਹਿਸਾਰ ਹਾਂਸੀ ਦੇ ਏਰੀਏ ਦੀ ਆ ਗਈ। ਬਾਕੀ ਜਿੱਦਾਂ ਜਿੱਦਾਂ ਜਿਹੜੀਆਂ ਚਵਾਈਆਂ ਲੱਗਣਗੀਆਂ, ਉਦਾਂ ਉਦਾਂ ਇਹ ਕਹੂੰਗਾ ਥਣ ਦਾ ਸਾਈਜ਼ ਵੀ ਸੋਹਣਾ ਬਣਾਊਗੀ। ਤੇ ਬਾਕੀ ਆਰਡਰ ਤਾਂ ਇਹ ਮੰਨ ਲਓ ਵੀ ਪੰਡ ਲੇਵੇ ਦੀ ਇਹ ਲਾ ਦੂਗੀ। ਇਹ ਇੱਥੋਂ ਜੇ ਘੁਮਾ ਲਾ। ਤੇ ਬਾਕੀ ਕੱਦ ਵੀ ਚੰਗਾ ਤੇ ਸ਼ਕੀਨ ਵਾਲੀ ਆ ਨਾ।
ਹਾਂ ਬਾਈ।
ਕਿੰਨੇ ਕੁ ਦੁੱਧ ਦੀ ਰਿਪੋਰਟ ਤੇ ਆਈ ਆ ਵੀ ਕਿੰਨਾ ਕੁ ਦੇ ਸਕਦੇ?
16 ਲੀਟਰ ਦੀ ਰਿਪੋਰਟ ਤੇ ਆਈ ਹੈ ਬਾਈ।
16 ਕਿਲੋ ਦੀ ਤੇ ਨਾ ਆ ਦੇ ਸਕਦੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦਾ ਡਿਜ਼ਾਈਨ ਆ ਗਿਆ, ਆਰਡਰ ਕੁਆਲਿਟੀ ਆ ਗਈ।
ਹਾਂ ਬਾਈ।
ਤੇ ਦੂਜੇ ਸੂਏ ਮੰਨ ਲਓ ਵੀ ਚੰਗੀ ਕੀਮਤ ਦੀ ਝੋਟੀ ਬਣਨ ਵਾਲੀ ਆ।
ਆਹ ਦੇਖ ਲਓ ਬਈ, ਨਾੜੂਆ ਨਾਲ ਹੈ, ਨਾੜੂਆ ਵੀ ਦਿਖਾ ਦਿਓ।
ਆ ਬੱਚਾ ਵੀ ਕਰਾ ਦਾਂਗੇ ਚੈੱਕ। ਤੇ ਕਰੀ ਇੱਥੋਂ ਆਰਡਰ ਕਰਾ ਦੀ ਚੈੱਕ ਓਏ, ਇਹ ਇੱਥੋਂ ਕਰਾ ਦੀ ਚੈੱਕ। ਠੰਡੀ ਵਾਲੀ ਆ ਸੁਭਾਅ ਦੀ ਹੈ ਨਾ, ਸੁਭਾਅ ਦੀ ਜਮਾ ਠੰਡੀ ਸੀਲ।
ਹਾਂ ਬਾਈ ਹਾਂ।
ਇਹ ਇੱਥੋਂ ਕਰਾ ਦੀ ਚੈੱਕ, ਆਰਡਰ ਤੇ ਮਾਰ ਕੇ ਉਧਰੋਂ ਫੇਸ ਵਾਲੇ ਪੱਖ ਤੇ ਮਾਰ ਦਿੰਦਾ।
ਲੈ ਵਾ ਜਵਾ ਕੇ ਮਾਰੀ ਜਾਂਦਾ ਧਾਰਾਂ, ਬਾਹਲੀ ਠੰਡੀ ਆ। ਛੱਡ ਦੇ ਛੱਡ ਦੇ, ਥੱਲੇ ਨਾ ਡੋਲ, ਥੱਲੇ ਨਾ ਡੋਲ, ਕੰਮ ਨਾ ਖਰਾਬ ਕਰ। ਠੰਡੀ ਦਾ ਤੁਹਾਨੂੰ ਚੈੱਕ ਕੇ ਕਰਾਤੀ। ਅੱਜ ਬਾਈ ਕਹਿੰਦਾ ਤੀਜੇ ਚੌਥੇ ਦਿਨ 9-10 ਕਿਲੋ ਹਾਜ਼ਰ ਹੈ। ਤੇ ਉਰਲੇ ਬੰਨੇ ਦੀ ਕਰੀ, ਉਹ ਨਾੜੂਆ ਦਿਖਾ ਦੀ ਬੱਚੇ ਦਾ, ਜਮਾ ਗਿੱਲਾ ਨਾੜੂਆ, ਚਾਹੇ ਇਹਨੂੰ ਕੱਲ ਦੀ ਸੂਈ ਵੀ ਬਾਈ ਕਹਿ ਜਾਂਦਾ। ਕੰਮ ਬਾਈ ਕਹਿੰਦਾ ਜੈਨੂਅਨ ਹੀ ਕਰਨਾ, ਜਮਾ ਕਮਾਲ ਦੀ ਝੋਟੀ ਆ। ਮੇਰਾ ਖਿਆਲ ਆ ਮਹਿੰਗੀ ਵੀ ਸਾਰੇ ਲਾਟ ਚੋਂ ਅੱਜ ਇਹੀ ਆ, ਹਨਾ?
ਹਾਂ ਬਾਈ, ਦੋ ਨੇ ਬਾਈ।
ਆ ਦੋ ਝੋਟੀਆਂ ਥੋੜੀਆਂ ਉੱਚੇ ਰੇਟ ਦੀਆਂ ਨੇ, ਕਿਉਂਕਿ ਕੁਆਲਿਟੀ ਚੰਗੀ ਆ, ਰੇਟ ਉੱਚਾ ਨਹੀਂ ਕਹੂੰਗਾ ਕੁਆਲਿਟੀ ਦੇ ਹਿਸਾਬ ਨਾਲ। ਸੱਤੀ ਕਿੰਨੇ ਪੈਸੇ ਇਹਦੇ ਅੱਜ?
ਇਹਦਾ ਬਾਈ ਆਪਣੇ 1.80 ਲੈਣਾ ਹੈ।
1 ਲੱਖ ਤੇ 80,000।
80,000।
ਪਰ ਜਿਹੜਾ ਭਰਾ ਲੈ ਗਿਆ ਉਹਨੂੰ ਕੋਈ ਇਹ ਨਹੀਂ ਆਖੂਗਾ ਵੀ ਯਾਰ ਤੂੰ ਝੋਟੀ ਮਹਿੰਗੀ ਲਿਆਇਆ ਨਾ।
ਹਾਂ ਬਾਈ ਹਾਂ,
ਮਹਿੰਗੀ ਨਹੀਂ ਕੋਈ ਕਹੂਗਾ। ਤੇ ਜਿੱਦਾਂ ਜਿੱਦਾਂ ਕਹਿ ਲਈਏ ਨਾ ਇਹਦੀਆਂ ਚਬਾਈਆਂ ਲੱਗਣਗੀਆਂ, ਉਦਾਂ ਉਦਾਂ ਕੱਟੀ ਬਣਦੀ ਜਾਊ। ਠੰਡੀ ਤਾਂ ਬਾਹਲੀ ਆ ਗਈ, ਲੈ ਲੈ ਉਹ ਚੀਜ਼ ਨਹੀਂ ਹੈਗੀ, ਪੈਰਾਂ ਚੱਕ ਕੇ ਧਰਨ ਵਾਲਾ ਕੰਮ ਹੀ ਆ ਪਰਾਂ, ਹਨਾ? ਜਿੱਥੇ ਖੜ ਗਈ ਖੜ ਗਈ, ਏਰੀਆ ਆਪੇ ਦੱਸਦੀ ਆ, ਆਪੇ ਦੱਸਦੀ ਆ ਇਲਾਕਾ ਜਿਹੜੇ ਹਿਸਾਬ ਨਾਲ ਇਹਦਾ ਸੁਭਾਅ ਆ ਗਿਆ।
ਹਾਂ ਬਾਈ ਹਾਂ, ਜਮਾ ਠੰਡੀ ਆ ਬਾਈ, ਜਮਾ ਸਹੀ। ਹਾਂ ਬਾਈ।
ਨਾਲ ਆ ਗਿਆ ਮੇਲ ਕਾਫ ਤੇ ਬਿਲਕੁਲ ਠੰਡੀ ਸੀਲ 100 ਦੀ 100 ਆ ਗਈ ਹਰੇਕ ਪੱਖ ਤੋਂ। 180 ਚੋਂ ਬਾਈ ਕਹਿੰਦਾ ਮਾਨਤਾਨ ਛੋਟ ਛੱਪਾ ਥੋੜਾ ਬੜਾ ਕਰ ਦਿਆਂਗੇ।
ਹਾਂ ਬਾਈ, ਥੋੜਾ ਬਹੁਤਾ ਹੋਊਗਾ ਮਾਨਤਾਨ।
ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਗਹਿਰੀ ਕੈਮਰਾ, ਜੈਡ ਬਲੈਕ ਆ ਗਈ ਤੇ ਆਰਡਰ ਤੇ ਮਾਰਦੇ ਕੈਮਰਾ। ਇਹ ਝੋਟੀਆਂ ਦਾ ਇਹ ਫਾਇਦਾ ਹਰਿਆਣੇ ਵਾਲੀਆਂ ਦਾ, ਲੈ ਤੱਕੀ ਜਾ ਵੀ ਉਹ ਕੰਮ ਨਹੀਂ ਹੋਊਗਾ, ਡਰਨਗੀਆਂ ਹਨਾ।
ਨਾ ਨਾ ਬਾਈ, ਇਹਦਾ ਵੀ ਪਹਿਲਾ ਬਾਈ।
ਇਹਦਾ ਸੂਆ ਬਾਈ ਪਹਿਲਣ ਆ, ਤੋਰ ਬਚੀ ਖੋਲ ਕੇ, ਸੂਆ ਆ ਗਿਆ ਪਹਿਲਾਂ।
ਹਾਂ ਬਾਈ,
ਠੰਡੀ ਆ ਸੁਭਾਅ ਦੀ, ਸੁਭਾਅ ਦੀ ਇਹ ਵੀ ਠੰਡੀ ਕਰੀ ਲੈ ਓਏ, ਗਰਮ ਗੁਰਮ ਨਹੀਂ, ਚਵਾਈ ਤਾਂ ਐਨ ਹੋਊ ਫੜਾਕੇ ਵਾਲੀ ਜਮਾ ਹਨਾ।
ਜਮਾ ਠੰਡੀ ਆ ਬਾਈ। ਹਾਂ ਬਾਈ ਹਾਂ,
ਆ ਲੈ ਚੱਲ ਇਹਨੂੰ, ਸਿੰਗ ਇਹਦਾ ਵੀ ਕਹਿ ਸਕਦੇ ਆ ਬੰਦ ਸਿੰਗ 'ਚ ਹੀ ਆ ਗਈ। ਸੂਆ ਪਹਿਲਾਂ, ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਵੀ ਬਾਈ 3-4 ਦਿਨਾਂ ਦੀ ਆ।
ਮਗਰ ਕੱਟੀ ਆ ਇਹਦੇ ਹਨਾ, ਆ ਨਾਲ ਆ ਗਈ ਕੱਟੀ।
ਹਾਂ ਬਾਈ, ਕੱਟੀ ਆ।
ਥਣ ਇਹ ਮੰਨ ਲਓ ਵੀ ਦੂਰਾ ਲੱਗਿਆ, ਬੜਾ ਕਮਾਲ ਦਾ ਲੱਗਿਆ, ਗੈਪ ਵੀ ਚੰਗਾ ਰੱਖਦੀ ਆ। ਤੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਕੋਲੇ ਇਹਦੇ ਕੋਲ ਕਿੰਨਾ ਬੋਲਾ ਹਾਜ਼ਰ ਅੱਜ?
ਇਹਦੇ ਕੋਲ ਵੀ ਬਾਈ 9 ਲੀਟਰ ਆ।
9 ਤਿਆਰੀ ਦਾ।
ਹਾਂ ਹਾਂ ਬਾਈ।
ਤੇ ਥਣ ਥਣ ਬੜਾ ਚੰਗਾ ਲੱਗਿਆ, ਦੂਰਾ ਲੱਗਿਆ ਨਾ ਅਸਲ।
ਹਾਂ ਬਾਈ ਹਾਂ,
ਅਤੇ ਜਵਾਕ ਹੀ ਲਈ ਫਿਰੀ ਜਾਣ, ਜਿਵੇਂ ਤੁਹਾਨੂੰ ਸੁਭਾਅ ਮੈਂ ਚੈੱਕ ਕੇ ਕਰਾਤਾ, ਬਿਲਕੁਲ ਠੰਡੀ ਸੀਲ ਤੇ ਬਾਕੀ ਨਸਲ ਕੁਆਲਿਟੀ ਫੁੱਲ। ਕੇਰਾਂ ਹੋਰ ਘੁਮਾ ਦੇ ਉਰੋਂ, ਲਿਆ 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 ਲੈ ਚੱਲ। ਮਗਰ ਇਹਦੇ ਕੱਟੀ ਆ ਨਾ, ਕਿੰਨਾ ਦੁੱਧ ਕਰ ਸਕਦੀ ਆ?
ਇਹ ਕਰ ਜੂ ਵੀਰੇ 14-15 ਲੀਟਰ।
ਆ 14-15 ਦੇ ਲਗਭਗ ਕਰ ਦੂੰ। ਡਿਜ਼ਾਈਨ ਸੋਹਣਾ ਆਰਡਰ ਦਾ ਹਨਾ, ਬਟਨ ਵਾਲਾ ਆ ਗਿਆ।
ਹਾਂ ਬਾਈ ਹਾਂ।
ਇੱਕ ਭਰਾ ਪੁੱਛਦਾ ਸੀ ਬਟਨ ਕੀ ਹੁੰਦੇ ਨੇ, ਉਹ ਸਟਾਰਟਿੰਗ 'ਚ ਹੀ ਹੁੰਦੇ ਨੇ, ਤਾਂ ਇੱਕ ਦਾ ਸਪੈਸ਼ਲ ਕਮੈਂਟ ਆਇਆ, ਕਹਿੰਦਾ ਯਾਰ ਬਾਈ ਬਟਨ ਕੀ ਹੁੰਦੇ ਆ ਨਾ, ਬਟਨ ਆਰਡਰ ਤੇ ਹੁੰਦੇ ਆ।
ਹਾਂ ਬਾਈ ਹਾਂ।
ਉਹ ਹਰਿਆਣੇ ਵਾਲੇ ਥੋੜੀ ਜ਼ਿਆਦਾ ਚੰਗੀ ਮੰਨਦੇ ਨੇ ਇਹਨੂੰ ਹਨਾ।
ਹਾਂ ਬਾਈ ਹਾਂ।
ਆ ਲੈ ਚਲੋ ਉਧਰ। ਤੇ ਪੂਰੀ ਫਿਟਿੰਗ ਵਾਲੀ ਆ ਗਈ, ਮੋਟੀ ਨਹੀਂ ਹੈਗੀ, ਆਪਣੇ ਤਾਂ ਚਾਰ ਚੂਰ ਨਾ ਹੋ ਜਾਣੇ ਥੋੜੀ ਜਿਹੀ ਹਨਾ।
ਹਾਂ ਬਾਈ ਹਾਂ।
ਇਹ ਫਿੱਟ ਫਿੱਟ ਜਿਹੀਆਂ ਮਿਲਣਗੀਆਂ ਜਿੰਨੀਆਂ ਕੁ ਮਿਲਣਗੀਆਂ। ਤੇ ਬਾਕੀ ਲੇਵੇ ਦੀ ਮਿਲੂਗੀ ਬਿਲਕੁਲ ਸਾਫ਼ ਤੇ ਕਹਿ ਸਕਦੇ ਆ ਕਸਿਆਰ ਥੱਲੋਂ, ਜਿਵੇਂ ਬਾਈ ਨੇ ਦੱਸਿਆ ਵੀ ਉਹ ਸੀਨ ਨਹੀਂ ਹੋਊਗਾ, ਐ ਠੰਡੀ ਹੋਊਗੀ। ਆ ਗਏ ਬਟਨ ਆ ਹੁੰਦੇ ਨੇ, ਜੇ ਭਰਾ ਦੇਖਦਾ ਤਾਂ ਜ਼ਰੂਰ ਕਰ ਲਿਓ ਚੈੱਕ। ਆਹ ਚੀਜ਼ ਭਰ ਜੂਗੀ ਜਿਵੇਂ ਜਿਵੇਂ ਦੁੱਧ ਤੇ ਚੱਲੂ ਹਨਾ।
ਹਾਂ ਬਾਈ ਹਾਂ।
ਇਹਦਾ ਜਾਇਜ਼ ਜਿਹਾ ਮੁੱਲ ਸੱਤੀ ਜਮੀ ਜੇਬ 'ਚ ਹੀ ਪਾਉਣ ਵਾਲੇ ਪੈਸੇ
ਇਹਦਾ 1.30 ਬਾਈ, 30,000 ਲਵਾਂਗੇ ਇਹਦਾ।
1 ਲੱਖ ਇਹਦਾ 1.30 ਲੈਣਾ, ਠੀਕ ਹੈ ਗੱਲ।
ਹਾਂ ਹਾਂ ਬਾਈ,
ਤੇ ਜੇ ਕੋਈ ਨਾਲ ਇਹ ਜੋੜੀ ਲੈਂਦਾ ਹਾਂ ਮਾੜਾ ਮੋਟਾ ਹੋ ਜੂ ਜੋੜੇ ਚੋਂ ਕਿ ਬਸ ਬਸ ਥੱਲੇ ਥੱਲੇ ਨਾ ਡੋਲ, ਥੱਲੇ ਨਾ ਡੋਲ, ਪਰੇਸ਼ਾਨ ਨਾ ਕਰ, ਚਬਾਈ ਤਾਂ ਨਲਕੇ ਵਾਲਾ ਕੰਮ ਹੀ ਆ।
ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਬਾਈ।
ਤੇ ਨਾਲ ਇਹ ਹਾਂ, ਤੇ ਨਾਲ ਇਹਦੇ ਆ ਗਈ ਕੱਟੀ।
ਚਬਾਈ ਦੀ ਤਾਂ ਆਪਣੀ ਕੋਈ ਵੀ ਮਾੜੀ ਨਹੀਂ ਹੋਊਗੀ ਬਾਈ।
ਉਹ ਝੋਟੀ ਕਰੀ ਪਰਾਂ ਮਾੜਾ ਜਿਹਾ, ਇਹਦੇ ਬੱਚੇ ਤੇ ਮਾਰਦੀ ਆ ਕੈਮਰਾ ਇੱਕ ਵਾਰੀ। ਹਾਂ ਥੋੜੀ ਜਿਹੀ ਕਰਦੇ ਪਰਾਂ, ਉਹਦੇ ਮਸਾਂ ਹੁੰਦੀਆਂ ਪਰਾਂ ਕਰੇ ਤੂੰ, ਕਰਦੇ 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 ਕਰਦੇ।
ਹਾਂ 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 ਹਾਂ
ਇਹ ਬਸ ਉਹ ਖੜੀ ਆ ਇਹਦੀ ਕੱਟੀ ਮੂਰੇ ਕਰੀ ਲੈ ਤੇ ਮਾਰਦੀ, ਬੱਚੇ ਤੋਂ ਆਈਡੀਆ ਹੋ ਜਾਂਦਾ ਵੀ ਕਿੰਨੇ ਕੁ ਦਿਨ ਦੀ ਸੂਈ ਆ। ਤੇ ਹੁਣ ਆ ਜਾ ਅਗਲੇ ਨੰਬਰ ਵਾਲੀ ਤੇ। ਆਹ ਮੱਝ ਵੀ ਚੰਗੀ ਆ ਨਾ, ਵੱਡੀਆਂ ਮੱਝਾਂ ਜੀ ਆ ਗਈ। ਇੱਥੋਂ ਮਾਰਦੀ ਕੈਮਰਾ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਨਾਲ ਵੀ ਬਾਈ ਕੱਟਾ।
ਇਹਦੇ ਮਗਰ ਕੱਟਾ ਦਾ। ਤੋਰ ਸੱਤੀ ਖੋਲ ਕੇ ਇਹਨੂੰ ਤੋਰ ਦੇ। ਨੰਬਰ ਆ ਗਿਆ ਤੀਜਾ ਤੇ ਸਿੰਗ ਆ ਗਿਆ ਗੋਲ ਤੇ ਬਾਕੀ ਡਿਜ਼ਾਈਨ ਸੋਹਣਾ। ਇਹ ਵੀ ਉਧਰ ਦੀ ਆ?
ਹਾਂ ਬਾਈ ਹਾਂ।
ਇਹ ਕਿਹੜੇ ਪਿੰਡ ਦੀ ਆ ਇਹ?
ਇਹ ਬਾਈ ਹੈਗੀ ਐ ਦਨੌਦੇ ਦੀ।
ਦਨੌਦਾ, ਠੀਕ ਆ ਗੱਲ। ਤੇ ਥਣ ਲੇਵੇ ਦੀ ਇਹ ਵੀ ਸਾਫ ਆ ਥੱਲੋਂ ਨਾ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਬਾਈ ਹੋ ਗਈ 5-6 ਦਿਨਾਂ ਦੀ।
5-6 ਦਿਨਾਂ ਦੀ। ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਕਹਿ ਕੇ ਦਿੱਤੀ ਆ ਬਾਈ ਆਪਾਂ ਨੂੰ।
ਦੂਜਾ ਆ, ਤੁਸੀਂ ਚਾਹੇ ਤੀਜਾ ਮੰਨ ਲਿਓ।
ਹਾਂ ਹਾਂ ਬਾਈ ਹਾਂ।
ਠੀਕ ਆ ਗੱਲ। ਆ ਲੈ ਚੱਲ, ਲੈ ਚੱਲ ਬੱਚੇ ਤੇ ਲੈ ਚੱਲ। ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਹੋ ਗਿਆ ਬਾਈ 5-6 ਦਿਨਾਂ ਦਾ।
5-6 ਦਿਨਾਂ ਦਾ। ਅੱਜ ਕਿੰਨਾ ਹਾਜ਼ਰਾ ਦੁੱਧ ਇਹਦੇ ਕੋਲੇ ਬੋਲਾ ਕਹਿ ਲਈਏ?
13 ਲੀਟਰ ਹੈ ਬਾਈ।
13 ਅੱਜ ਹੈਗਾ 5-6 ਦਿਨਾਂ ਦੀ ਲਵੇ।
ਹਾਂ ਬਾਈ ਹਾਂ।
ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ ਕਹਿ ਲਈਏ।
ਹਾਂ ਬਾਈ। ਹਾਂ ਬਾਈ ਹਾਂ।
ਠੀਕ ਹੈ ਗੱਲ। ਬਾਈ ਕਹਿੰਦਾ ਡੰਗ ਦੋ ਡੰਗ ਚੋਣ ਵਾਲੇ ਇਹਦੇ ਕੋਲੇ ਹਾਜ਼ਰ ਆ ਤੇ ਬਾਕੀ ਬਾਡੀ ਦੀ ਸ਼ਾਨਦਾਰ ਆ, ਲੇਵੇ ਦੀ ਆ ਗਈ ਥੱਲੋਂ ਸਾਫ਼ ਬਿਲਕੁਲ। ਕਿੰਨਾ ਕੁ ਦੱਸਿਆ ਪੀਕ ਲੈਵਲ ਤੇ ਇਹਦਾ?
ਇਹ ਪਾਊਗੀ ਬਾਈ 17 18।
17-18 ਕਿਲੋ ਪਾ ਦੂ। ਬਾਕੀ ਝੋਟੀ ਦਾ ਡਿਜ਼ਾਈਨ ਹੀ ਦੱਸਦਾ ਹਨਾ, ਤੇ ਕੁਆਲਿਟੀ ਚੰਗੀ ਆ।
ਹਾਂ ਹਾਂ।
ਇਹ ਇੱਥੋਂ ਮਾਰ ਦੀ ਕਰੀ ਕੈਮਰਾ, ਇੱਧਰਲੇ ਬੰਨੇ ਹੋ ਗਈ। ਕਰੀ ਕਰੀ ਕਰੀ, ਇੱਧਰਲੇ ਬੰਨੇ ਕਰ ਦੇ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ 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 ਕਰਾ ਦੀ।
ਹਜੇ ਬਾਈ ਇਹਨੇ ਜਿਉਂ ਜਿਉਂ ਦੁੱਧ ਤੇ ਚੱਲੂ, ਜਿਉਂ ਜਿਉਂ ਉਹ ਹਜੇ ਬਲ ਬਹੁਤ ਪਏ ਨੇ ਕਹਿੰਦਾ ਲੇਵੇ 'ਚ।
ਠੀਕ ਆ ਗੱਲ। ਸਾਰੇ ਵਾਲ ਵਾਲ ਬਾਈ ਕਹਿੰਦਾ ਕੱਢ ਦੂਗੀ। ਤੇ ਬਾਕੀ ਆ ਗਈ ਪਿਓਰ ਹਰਿਆਣੇ ਦੀ।
ਹਾਂ ਬਾਈ।
ਹਰਿਆਣੇ ਵਾਲੀਆਂ ਇਹ ਮੰਨ ਲਓ ਵੀ 25-26 ਦਿਨ ਤੇ ਜਾ ਕੇ ਸੱਤੀ ਪੀਕ ਲੈਵਲ ਪੂਰਾ ਕਹਿ ਲਈਏ ਫੜਦੀਆਂ ਨੇ।
ਹਾਂ ਬਾਈ, ਬਾਕੀ ਆਪਦੇ ਦੀ ਖੁਰਾਕ ਨਾਲ ਅਗਲੇ ਦੇ।
ਅੱਜ ਇਹਦੇ ਕੋਲੇ ਬਾਕੀ ਕੇਅਰ ਤੇ ਡਿਪੈਂਡ ਆ ਸਭ ਤੋਂ। ਕਰ ਕਰੇ ਇਧਰਲੇ ਬੰਨੇ ਕਰਦੇ ਕੇਰਾਂ।
ਹਾਂ ਹਾਂ ਬਾਈ।
ਤੇ ਅੱਜ ਕਿੰਨਾ ਦੱਸਿਆ ਇਹਦੇ ਕੋਲੇ ਬੋਲਾ ਹਾਜ਼ਰ ਆ?
ਹਾਂ, 13 ਲੀਟਰ ਹੈ ਬਾਈ।
13 ਅੱਜ ਤਿਆਰ ਆ, ਡੰਗ ਦੋ ਡੰਗ ਚੋਣ ਵਾਲਾ।
ਹਾਜ਼ਰ ਹੈ ਹਾਂ। ਹਾਂ ਬਾਈ ਹਾਂ।
ਠੀਕ ਆ ਗੱਲ। 13 ਬਾਈ ਕਹਿੰਦਾ ਇਹਦੇ ਕੋਲੇ ਤਿਆਰ ਆ। ਕਿੰਨੀ ਰਿਪੋਰਟ ਹੈ ਇਹਦੀ, ਕਿੰਨਾ ਦੁੱਧ ਪਾ ਦੂਗੀ ਜਮਾਂ ਪੀਕ ਲੈਵਲ ਦੇ?
17 18 ਕਿਲੋ ਪਾ ਦੂਗੀ ਬਾਈ।
ਠੀਕ ਹੈ ਗੱਲ। 17-18 ਕਿਲੋ ਦੇ ਲਗਭਗ ਬਾਈ ਕਹਿੰਦਾ ਪਾ ਦੂਗੀ। ਤੇ ਮੱਝ ਚੰਗੀ ਆ, ਜਿਹੜੇ ਭਰਾ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ, ਬੱਚੇ ਲੈਣਾ, ਬਾਹਲੀ ਬੈਸਟ ਰਹਿਣ ਵਾਲੀ ਮੱਝ ਆ। ਚੁਆਈ ਦੀ ਕਿਵੇਂ ਆ?
ਹਾਂ, ਐਨ ਪੋਲੀ ਆ ਬਾਈ।
ਫੋਕੀ ਬਿਲਕੁਲ।
ਹਾਂ ਹਾਂ ਬਾਈ।
ਇਹਦਾ ਕੀ ਰੇਟ ਰਹੂਗਾ ਸੱਤੀ?
ਇਹਦਾ 1.80 ਬਾਈ।
ਇਹਦਾ ਵੀ 1.80 ਤੇ ਇੱਕ ਨੰਬਰ ਵਾਲੀ ਦਾ ਵੀ।
ਹਾਂ ਬਾਈ ਹਾਂ।
ਠੀਕ ਹੈ ਗੱਲ। ਜੇ ਕਿਸੇ ਨੇ ਜੋੜਾ ਲੈਣਾ ਜਾਂ ਤਿੰਨੇ ਲੈਣੀਆਂ ਇੱਧਰਲੀਆਂ, ਉਦਾਂ ਦਾ ਕੰਸੈਸ਼ਨ ਹੋ ਜਾਊਗਾ।
ਹਾਂ ਬਾਈ, ਹੋ ਜਾਊਗਾ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਕੈਮਰਾ ਓਏ, ਹੁਣ ਮਾਰਦੇ ਆਏ ਤੇ ਕੈਮਰਾ। ਡਿਜ਼ਾਈਨ ਇਹਦਾ ਵੀ ਚੰਗਾ ਆਰਡਰ ਦਾ, ਥੱਲਿਓਂ ਇੱਥੋਂ ਕਰਾ ਦੀ ਚੈੱਕ। ਤੇ ਬਾਕੀ ਠੋਸ ਜੇ ਲੇਵੇ ਦੀ ਆ ਗਈ। ਸੂਆ ਬਾਈ ਇਹਦਾ?
ਦੂਜਾ ਸੂਆ ਬਾਈ।
ਸੂਆ ਦੂਜਾ ਤੇ ਗਾੜੀ ਪਛਾੜੀ ਦਿਖਾ ਗਰੀ ਇੱਥੋਂ, ਬਾਹਲੀ ਕਮਾਲ ਦੀ ਰੱਖਦੇ ਆ। ਲੇਵਾ ਕੱਟ ਵਾਲਾ, ਹਾਈਟ ਮੀਡੀਅਮ ਆ, ਪਰ ਦੁੱਧ ਨੂੰ ਤੁਹਾਨੂੰ ਇਹ ਦੱਸ ਦਿੰਦਾ ਵੀ ਚੰਗੀਆਂ ਚੰਗੀਆਂ ਮੱਝਾਂ ਨੂੰ ਸਿੱਟ ਦੂਗੀ ਪਰਾਂ ਕਰਕੇ ਹਨਾ, ਜਿਹੜੇ ਹਿਸਾਬ ਨਾਲ ਸੱਤੀ ਇਹਦਾ ਡਿਜ਼ਾਈਨ।
ਹਾਂ ਬਾਈ, 15 ਲੀਟਰ ਤਿਆਰ ਹੈ ਬਾਈ ਇਹਦੇ ਥੱਲੇ।
15 ਲੀਟਰ ਹਾਜ਼ਰ, ਡੰਗ ਤੋਂ ਡੰਗ ਚੋਣ ਵਾਲਾ।
ਹਾਂ ਬਾਈ ਹਾਂ। ਹਾਂ ਹਾਂ ਬਾਈ ਹਾਂ।
ਇੱਥੋਂ ਗਰੀ ਫੇਸ ਤੇ ਮਾਰਦੀ। ਮੱਝ ਚੰਗੀ ਆ ਯਾਰ ਹਨਾ। ਸੂਆ ਸੂਆ ਕਿਹੜਾ ਸੱਤੀ?
ਐਨ ਪੂਰੀ ਚੰਗੀ ਆ ਬਾਈ। ਦੂਜਾ ਸੂਆ ਬਾਈ।
ਤੋਰ ਖੋਲ ਕੇ। ਸੂਆ ਦੂਜਾ, ਸੁਭਾਅ ਦੀ ਠੰਡੀ। ਮਗਰ ਬੱਚਾ ਕੀ ਹੈ? ਮੇਰਾ ਖਿਆਲ ਕੱਟਾ ਨਾ ਆ ਨਾਲ ਆ ਗਿਆ ਸੱਜਣੋ ਮੇਲ ਕਾਫ।
ਕੱਟਾ ਬਾਈ, ਕੱਟਾ।
ਇਹ ਕਿਹੜੇ ਪਿੰਡ ਤੋਂ ਲਈ ਆ ਸੱਤੀ ਆਪਾਂ?
ਸਵੈਣ ਤੋਂ ਲਈ ਆ ਬਾਈ।
ਕਾਨੜੀ ਸਮਾਨ।
ਹਾਂ ਬਾਈ।
ਠੀਕ ਆ ਗੱਲ। ਮੱਝਾਂ ਚੰਗੀਆਂ ਉਸ ਏਰੀਏ 'ਚ ਨਾ।
ਹਾਂ ਬਾਈ ਹਾਂ।
ਤੋਰਦੇ ਤੋਰਦੇ ਐ ਨੂੰ ਚਲਾ ਦੇ। ਇਹ ਬਾਈ ਕਹਿੰਦਾ ਲਈ ਆ ਕਾਨੜੀ ਸਮਾਨ ਤੋਂ। ਇੱਥੋਂ ਮਾਰਦੀ ਕਰੀ ਕੱਟ ਕੱਟ ਕਰਾ ਦੀ ਚੈੱਕ ਅਗਲੇ ਬੰਨੇ ਆਰਡਰ ਕੁਆਲਿਟੀ 'ਚ।
ਤੇ ਬਾਕੀ ਹਾਈਟ ਰਹੂਗੀ ਮੀਡੀਅਮ ਆ ਤੇ ਮੱਝ ਕਹਿ ਸਕਦੇ ਆ ਵੀ ਬਹੁਤ ਕਮਾਲ ਦੀ। ਨਾਲ ਆ ਗਿਆ ਮੇਲ ਕਾਫ। ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਨਾ ਬਾਈ, ਹਜੇ ਚੱਲਣਾ ਮੈਲੇ।
ਠੀਕ ਆ, ਮੈਲੇ ਬਾਈ ਕਹਿੰਦਾ ਅੱਜ ਚੱਲਣਾ, ਮੈਲੇ ਲੱਗੀ ਨਹੀਂ ਤੇ ਦੁੱਧ ਚੰਗਾ ਪਾ ਦੂ, ਪਰ ਆਰਡਰ ਇਹ ਕਹਿ ਸਕਦਾ ਬੜਾ ਕਮਾਲ ਦਾ ਰੱਖਦੀ ਆ ਬਾਈ। ਕੇਰਾਂ ਹੋਰ ਘੁਮਾ ਦੀ ਇੱਥੋਂ ਤੇਰੇ ਵਾਲੇ ਪਾਸੇ ਐਂ ਲਿਆ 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 ਲਿਆ, ਫੇਸ ਦੇ ਉਤਲੇ ਪਾਸੇ ਹੋ ਜਾ, ਲਿਆ ਲਿਆ ਲਿਆ, ਥੋੜਾ ਡਰਾ ਨਾ, ਇੱਥੋਂ ਕਰਾ ਦੀ ਗਰੀ ਚੈੱਕ, ਇੱਥੋਂ ਮਾਰਦੀ ਆਰਡਰ ਤੇ। ਮੇਨ ਚੀਜ਼ ਤਾਂ ਆਹ ਹੈਗੀ ਜਿਹੜੀ ਚੈੱਕ ਕਰਾਈ ਆਰਡਰ ਵਾਲੀ, ਕੱਟ ਗਾਂਹ ਵਾਲੇ ਬੰਨਿਓ। ਕਮਾਲ ਆ। ਪੀਕ ਲੈਵਲ ਤੇ ਕਿੰਨਾ ਦੁੱਧ ਦੱਸਿਆ ਸੱਤੀ ਇਹਦਾ?
16-17 ਕਿਲੋ ਪਾ ਦੂਗੀ ਬਾਈ।
16-17 ਕਿਲੋ ਪਾ ਦੂ।
15 ਹੈਗੇ ਹੁਣ ਆਪਣੇ, ਦੋ ਡੰਗ ਚੋ ਕੇ ਲੈ ਜੇ ਭਵਾਂਦੀ ਅਗਲਾ।
15 ਦਾ ਅੱਜ ਹਾਜ਼ਰੀ ਆ, ਕਿਲੋ 2 ਕਿਲੋ ਦਾ ਮੈਲੇ ਮੂਲੇ ਚੱਲ ਕੇ ਵਧੇ ਜਾਣਾ ਇਹਨੇ ਆ।
ਹਾਂ ਹਾਂ ਬਾਈ। ਹਾਂ ਬਾਈ ਹਾਂ।
17 ਦੇ ਲਗਭਗ ਬਾਈ ਕਹਿੰਦਾ ਕਰ ਦੂ, 15 ਦੇ ਇਹਦੇ ਕੋਲੇ ਅੱਜ ਇਹ ਮੰਨ ਲਓ ਵੀ ਤਿਆਰੀ ਦਾ ਦੁੱਧ ਆ, ਚੋਣ ਵਾਲਾ ਕਹਿਣ ਵਾਲਾ ਸੀਨ ਨਹੀਂ ਹੈਗਾ, ਚਵਾਈ ਵਾਲਾ। ਇੱਕ ਗੱਲ ਦੁਬਾਰਾ ਫੇਰ ਦੱਸ ਦਿੰਦਾ ਵੀ ਮੱਝਾਂ ਨੀਵੇਂ 'ਚ ਖੜੀਆਂ, ਵੀਡੀਓ ਬਣਾਉਣ ਵਾਲਾ ਖੜਾ ਉੱਚੇ ਫਰਸ਼ ਤੇ, ਉਹ ਹਿਸਾਬ ਨਾਲ ਅੱਜ ਆਈਡੀਆ ਲਾ ਲਿਓ, ਬਾਕੀ ਇਹਨਾਂ ਦੇ ਕੱਦ ਕਾਠ ਦੇ ਹਿਸਾਬ ਨਾਲ ਆਈਡੀਆ ਲਾ ਲਿਓ। ਕਿੰਨੇ ਪੈਸੇ ਸੱਤੀ ਇਹਦੇ ਜਮੀ?
ਇਹਦਾ ਬਾਈ 1.45 ਲਵਾਂਗੇ ਜਾਇਜ਼।
ਫਿਕਸ ਜਾ?
ਹਾਂ ਬਾਈ, ਜਮਾ ਫਿਕਸ।
ਹਾਂ, ਇਹਦਾ ਬਾਈ ਕਹਿੰਦਾ ਫਿਕਸ ਜਿਹਾ ਰਹੂਗਾ 1,45,000, 15 ਕਿਲੋ ਹਾਜ਼ਰ। ਤੇ ਹੁਣ ਮਾਰਦੇ ਗਰੀ 5 ਨੰਬਰ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਬਾਈ?
ਇਹਦਾ ਤੀਜਾ ਬਾਈ।
ਤੀਜਾ ਸੂਆ। ਇਹਦੇ ਨਾਲ ਬੱਚਾ ਕੀ ਆ?
ਇਹਦਾ ਬੱਚਾ ਮਰ ਗਿਆ ਵੀਰੇ, ਆਪਣੇ ਲਵੇ ਵੀਡੀਓ ਪਈ ਐ, ਐਨ ਠੰਡੀ ਮਿਲਦੀ ਐ।
ਠੀਕ ਠੀਕ ਆ। ਹੁਣ ਮਿਲਦੀ ਕਿਵੇਂ, ਟੀਕੇ ਤੇ ਕਿ ਪਹਾੜੇ ਤੇ?
ਪਹਾੜੇ ਤੇ ਬਾਈ, ਪਹਾੜੇ ਤੇ।
ਪਹਾੜੇ ਤੇ ਠੰਡੀ, ਟੀਕਾ ਟੂਕਾ ਤਾਂ ਨਹੀਂ ਮੰਗਦੀ?
ਹਾਂ ਬਾਈ। ਨਾ ਨਾ, ਦੋ ਡੰਗ ਅਗਲਾ ਭਾਵੇਂ ਚੋ ਕੇ ਲੈ ਜੇ ਬਾਈ।
ਕਿੰਨੇ ਕੁ ਦਿਨ ਦਾ ਸੂਆ ਹੋਊਗਾ ਇਹਦਾ?
ਇਹਦਾ ਹੋ ਗਿਆ ਬਾਈ 15-20 ਦਿਨਾਂ ਦਾ ਸੂਆ।
20 ਦਿਨ ਦੇ ਲਗਭਗ। ਮੈਲੇ ਮੂਲੇ ਚੱਲ ਗਈ?
ਹਾਂ ਹਾਂ ਬਾਈ, ਮੈਲੇ ਮੂਲੇ ਚੱਲ ਗਈ ਬਾਈ।
ਠੀਕ ਆ, ਗੱਲ ਕਮਾਲ ਆ। ਇੱਥੋਂ ਮੈਲੇ ਮੂਲੇ ਬਾਈ ਕਹਿੰਦਾ ਲੱਗ ਗਈ, 20 ਦਿਨ ਦੇ ਲਗਭਗ ਸੂਆ ਇਹਦਾ। ਤੇ ਵੀਡੀਓ ਜਦੋਂ ਬੱਚਾ ਹੈਗਾ ਉਦੋਂ ਹੈਗੀ ਆ, ਉਹ ਦਿਖਾ ਦਾਂਗੇ ਆਪਾਂ ਹਨਾ।
ਹਾਂ ਬਾਈ, ਹੈਗੀ ਹੈ। ਹਾਂ ਬਾਈ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਐਨ ਪੋਲੀ ਹੈ ਬਾਈ।
ਕੇਰਾਂ ਹੋਰ ਘੁਮਾ ਦੀ ਬੱਚੀ, ਇੱਥੋਂ ਘੁਮਾ ਲਿਆ ਘੁਮਾ ਲਿਆ। ਚਬਾਈ ਦੀ ਰਹੂਗੀ ਬਿਲਕੁਲ ਨਰਮਾ ਤੇ ਪਹਾੜੇ ਦੀ ਮਿਲਦੀ ਆ ਠੰਡੀ, ਦੋਏ ਡੰਗ।
ਹਾਂ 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 ਬਾਈ।
ਕਿੰਨਾ ਦੁੱਧ ਆ ਹੁਣ ਇਹਦੇ ਕੋਲ ਤਿਆਰ?
ਇਹਦੇ ਥੱਲੇ 14 ਲੀਟਰ ਹੈ ਬਾਈ ਹੁਣ ਤਿਆਰ ਆ।
14 ਲੀਟਰ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਹਾਂ ਬਾਈ ਹਾਂ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦਾਂਗੇ ਉਹ ਚੀਜ਼ ਦੀ।
ਹਾਂ ਬਾਈ, ਕਰਾ ਦਾਂਗੇ।
ਆ ਲਿਆ ਲਿਆ ਲਿਆ, ਇੱਥੋਂ ਘਰੀ ਆਰਡਰ ਤੇ ਮਾਰਦੀ ਕੈਮਰਾ ਗਾਂਹ ਵਾਲੇ ਬੰਨੇ। ਨਸਾਂ ਨੁਸਾਂ ਚੰਗੀਆਂ ਰੱਖਦੇ ਆ, ਸੁਭਾਅ ਦੀ ਠੰਡੀ, ਹਾਈਟ ਰਹੂਗੀ ਮੀਡੀਅਮ। ਸੂਆ ਕਿਹੜਾ ਦੱਸਿਆ ਇਹਦਾ?
ਤੀਜਾ ਬਾਈ।
ਆ ਸੂਆ ਬਾਈ ਕਹਿੰਦਾ ਤੀਜਾ ਆ ਗਈ, ਜੈਨੂਅਨ ਲੇਵਾ ਬਿਲਕੁਲ ਨਾਲ ਲੱਗਵਾਂ ਜਾ, ਥਣ ਵੱਧ ਘੱਟ ਕੋਈ ਸੱਤੀ ਸਰਲਾ ਹਿੱਟਾ?
ਨਾ ਬਾਈ, ਜਮਾ ਵੀ ਨਹੀਂ।
100 ਦੀ 100 ਜਮਾ।
ਹਾਂ ਬਾਈ ਹਾਂ।
ਕਿੰਨੇ ਪੈਸੇ ਅੱਜ 14 ਲੀਟਰ ਦੁੱਧ ਨਾਲ?
1.25 ਲੱਖ ਦੀ ਦੇ ਦਾਂਗੇ ਬਾਈ ਇਹ। 25।
1,25,000 ਦੀ।
ਹਾਂ
1.25 ਤੋਂ 1.80 ਤੱਕ ਦਾ ਰੇਟ ਅੱਜ ਆਪਣਾ ਨਾ। ਤੇ ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂ ਇਕੱਲੇ ਇਕੱਲੇ ਪਸ਼ੂ ਦੀ।
ਹਾਂ ਬਾਈ ਹਾਂ। ਹਾਂ ਬਾਈ, ਕਰਾ ਦਾਂਗੇ।
ਆ ਨੰਬਰ ਬੋਲ ਦੇ ਤੇਰਾ।
77172 53721।
77172 53721 ਬਾਈ ਦਾ ਨੰਬਰ ਆ, ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।